ਚੋਰੀ ਦੀਆਂ ਵਾਰਦਾਤਾਂ ਤਾਂ ਅਕਸਰ ਅਸੀਂ ਵੇਖਦੇ ਸੁਣਦੇ ਰਹਿੰਦੇ ਹਾਂ, ਲੇਕਿਨ ਕੁਝ ਵਾਰਦਾਤਾਂ ਅਜਿਹੀਆਂ ਹੁੰਦੀਆਂ ਨੇ ਜੋ ਬਿਲਕੁਲ ਫਿਲਮੀ ਲੱਗਦੀਆਂ ਨੇ। ਜੀ ਹਾਂ, ਚੋਰਾਂ ਨੇ ਦੁਕਾਨ ਦੇ ਅੰਦਰ ਚੋਰੀ ਕਰਨੀ ਸੀ ਤੇ ਦੁਕਾਨ ਨੂੰ ਸ਼ਟਰ ਲੱਗਾ ਹੋਇਆ ਸੀ ਤੇ ਸ਼ਟਰ ਨੂੰ ਕੱਟਣ ਦੇ ਲਈ ਨਾਲ ਲਿਆਂਦੇ ਕਟਰ ਨੂੰ ਬਿਜਲੀ ਦੀ ਲੋੜ ਸੀ ਤੇ ਬਿਜਲੀ ਦਾ ਵੀ ਪ੍ਰਬੰਧ ਚੋਰਾਂ ਨੇ ਲੱਗਦੇ ਹੱਥ ਹੀ ਕਰ ਲਿਆ ਤੇ ਕੋਲੋਂ ਲੰਘਦੀਆਂ ਬਿਜਲੀ ਦੀਆਂ ਤਾਰਾਂ ਨੂੰ ਕੱਟ ਕੇ ਕਟਰ ਨੂੰ ਸਪਲਾਈ ਦਿੱਤੀ ਤੇ ਫਿਰ ਸ਼ਟਰ ਨੂੰ ਕੱਟਿਆ ਤੇ ਅੰਦਰੋਂ ਪੁਰਾਣੀਆਂ ਤਾਂਬੇ ਦੀਆਂ ਤਾਰਾਂ, ਫਰਿੱਜ ਦੀਆਂ ਮੋਟਰਾਂ ਤੋਂ ਇਲਾਵਾ ਹੋਰ ਵੀ ਕਈ ਕੁਝ ਚੋਰੀ ਕਰ ਲਿਆ। ਹੈਰਾਨੀ ਦੀ ਗੱਲ ਇਹ ਹੈ ਕਿ ਕਬਾੜੀਏ ਦੀ ਦੁਕਾਨ ਦੇ ਵਿੱਚ ਚੋਰੀ ਕਰਨ ਦੇ ਲਈ ਇਹ ਚੋਰ ਸਵਿਫਟ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਸੀ ਤੇ ਜਦੋਂ ਇਹ ਚੋਰੀ ਕਰ ਰਹੇ ਸੀ ਤਾਂ ਇਹਨਾਂ ਦੀ ਆਵਾਜ਼ ਗੁਆਂਢੀਆਂ ਨੇ ਸੁਣ ਲਈ ਤੇ ਗੁਆਂਢੀਆਂ ਨੇ ਚੋਰੀ ਕਰਦੇ ਹੋਏ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਚੋਰ ਇਸ ਮੌਕੇ ਰਫੂ ਚੱਕਰ ਹੋ ਗਏ। ਘਟਨਾ CCTV ਦੇ ਵਿੱਚ ਕੈਦ ਹੋ ਗਈ ਹੈ ਤੇ ਇਹ ਘਟਨਾ ਬਟਾਲਾ ਦੀ ਬੀਕੋ ਮਾਰਕੀਟ ਦੀ ਦੱਸੀ ਜਾ ਰਹੀ ਹੈ। ਗੱਲਬਾਤ ਦੌਰਾਨ ਦੁਕਾਨ ਦੇ ਮਾਲਕ ਨੇ ਜਾਣਕਾਰੀ ਦਿੱਤੀ ਹੈ ਕਿ ਉਹ 7 ਵਜੇ ਤੋਂ ਬਾਅਦ ਘਰ ਚਲੇ ਜਾਂਦੇ ਨੇ ਤੇ ਜਦੋਂ ਰਾਤ ਚੋਰੀ ਹੋ ਰਹੀ ਸੀ ਤਾਂ ਉਸ ਮੌਕੇ ਗੁਆਂਢੀਆਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਉਹਨਾਂ ਨੂੰ ਫੜਨ ਦੀ ਵੀ ਕੋਸ਼ਿਸ਼ ਕੀਤੀ, ਲੇਕਿਨ ਚੋਰ ਭੱਜ ਨਿਕਲੇ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਜਾਂਚ ਜਾਰੀ ਹੈ।
ਇਹ ਰਾਤ ਨੂੰ ਹੀ ਆਏ ਨੇ, ਅਸੀਂ 7:30 ਵਜੇ ਘਰੋਂ ਗਏ ਆ, ਘਰ ਗਏ ਆ। ਉਸ ਤੋਂ ਬਾਅਦ ਕੋਈ 10, 10:30 ਵਜੇ ਨਾਲ ਉਹਨਾਂ ਤਾਲੇ ਤੂਲੇ ਤੋੜ ਕੇ, ਵੱਢ ਵੁੱਢ ਕੇ ਤੇ ਮਾਲ ਲੈ ਗਏ ਨੇ।
ਕਿੱਦਾਂ ਚੋਰੀ ਕੀਤੀ, ਕੀ ਚੋਰੀ ਹੋਇਆ?
ਚੋਰੀ ਹੋਏ ਉਹਦੀਆਂ ਫਰਿੱਜ ਦੀਆਂ ਮੋਟਰਾਂ ਨੇ, ਕੋਈ ਏਸੀ ਦੀਆਂ ਮੋਟਰਾਂ ਨੇ, ਪੁਰਾਣੀਆਂ ਮਲਵਾਈ ਲੈਂਦੇ ਆ, ਉਹ ਉਹਨੂੰ ਚੁੱਕ ਕੇ ਲੈ ਗਏ ਨੇ।
ਤੇ ਫਿਰ ਕਟਰ ਨਾਲ ਕੀਤਾ, ਬੱਤੀ ਬੱਤੀ ਕਿੱਥੋਂ ਲਈ ਉਹਨਾਂ ਨੇ?
ਬੱਤੀ ਉਹ ਸਾਹਮਣੇ ਤਾਰ ਹੈ।
ਕਿੰਨੇ ਵਜੇ ਦੀ ਘਟਨਾ ਸਰ? ਕਿੰਨੇ ਕੁ ਵਜੇ ਦੀ ਘਟਨਾ?
ਇਹ ਕੋਈ 10:30 ਦੀ, 11 ਵਜੇ ਦੀ ਹੋਏਗੀ।
ਤੁਹਾਨੂੰ ਪਤਾ ਕਿੱਦਾਂ ਲੱਗਾ ਜੀ?
ਇਹ ਬਾਬੂ ਨੇ ਸ਼ਹਿਰ ਕਰਦੇ ਪਏ ਸੀ ਵਰਮਾ ਸਾਹਿਬ। ਇਹ ਕਿਤੇ ਜਾਣਾ ਜਾਣਾ ਕਿ ਆਵਾਜ਼ ਆਈ, ਪਤਾ ਨਹੀਂ ਕਾਹਦੀ ਆਵਾਜ਼ ਆਉਂਦੀ ਹੈ, ਨਾਲ ਕੋਠੀ ਇਹਨਾਂ ਦੀ। ਆਵਾਜ਼ ਆਉਣ ਕਰਕੇ ਇਹਨਾਂ ਨੇ ਟੈਲੀਫੋਨ ਕੀਤਾ ਵੀ ਇਦਾਂ ਦਾ ਦੇਖੋ ਆ ਕੇ ਤੁਹਾਡਾ ਕੀ ਹੋਣ ਡਿਆ।
ਕੀ ਹੋਇਆ ਜੀ?
ਸਰ, ਅਸੀਂ ਤੇ ਸਰ 7:30 ਵਜੇ ਕਲੋਜ਼ ਕਰਕੇ ਚਲੇ ਜਾਂਦੇ ਹਾਂ ਤੇ ਸਾਥੀ ਸਰ 12 ਵਜੇ ਦੇ ਆਸ-ਪਾਸ ਸਾਨੂੰ ਕਾਲ ਆਈ ਹੈ। ਸਾਡੇ ਗੁਆਂਢ ਨਾਲ ਵਰਮਾ ਜੀ ਰਹਿੰਦੇ ਨੇ ਤੇ ਉਹ ਕਹਿ ਰਹੇ ਸੀ, ਕਹਿੰਦੇ ਤੁਹਾਡੀ ਦੁਕਾਨ ਤੇ ਕੁਛ ਚੋਰੀ ਹੋਈ ਹੈ ਤੇ ਤੁਸੀਂ ਆਓ ਜਰਾ। ਦੇਖਿਆ ਤੇ ਇੱਥੇ ਆ ਕੇ ਕਾਫੀ ਉਹਨਾਂ ਨੇ ਸ਼ਟਰ ਨੂੰ ਕੱਟਿਆ ਹੋਇਆ, ਤਾਲੇ ਵਗੈਰਾ ਕੱਟੇ ਹੋਏ ਪਏ ਸੀ ਇੱਥੇ। ਸਾਹਮਣੇ ਪਾਸੇ ਉਹਨਾਂ ਨੇ ਵਾਇਰਿੰਗ ਤੋਂ ਤੋਂ ਕੀਤੀ ਹੈ ਅਟੈਚਮੈਂਟ, ਉਹ ਕਨੈਕਸ਼ਨ ਲਿੱਤਾ ਗ੍ਰਾਈਂਡਰ ਕਟਰ ਦਾ, ਉਹਨਾਂ ਨਾਲ ਸਾਰੀ ਕਟਿੰਗ ਕੀਤੀ ਗਈ ਹੈ ਤੇ ਕੁਛ ਸਮਾਨ ਚੋਰੀ ਕਰਕੇ ਲੈ ਗਏ ਹੈ।
ਤੇ ਜੋ CCTV ਵਿੱਚ ਨਜ਼ਰ ਆ ਰਿਹਾ ਕਿ ਤੁਸੀਂ ਉਹਨਾਂ ਦੇ ਪਿੱਛੇ ਦੌੜੇ?
ਨਹੀਂ ਸਰ, ਅਸੀਂ ਤਾਂ ਨਹੀਂ ਦੌੜੇ, ਅਸੀਂ ਤਾਂ ਹੈ ਹੀ ਨਹੀਂ ਸੀ ਮੌਜੂਦਾ ਤੇ ਸਾਡੇ ਗੁਆਂਢ ਦੇ ਹੈਗੇ ਨੇ, ਉਹਨਾਂ ਨੇ ਮਤਲਬ ਉਹਨਾਂ ਦਾ ਪਿੱਛਾ ਕੀਤਾ, ਜਿਸ ਕਰਕੇ ਥੋੜ੍ਹਾ ਉਹ ਭੱਜੇ ਉਹ, ਜਦੋਂ ਸਾਨੂੰ ਪਤਾ ਨਹੀਂ ਚੱਲਣਾ ਸੀ।
ਕਾਹਦੇ ਤੇ ਆਏ ਸੀ?
ਸਰ, ਉਹ ਕਾਰ ਵਿੱਚ ਆਏ ਕਹਿੰਦੇ।
ਕਾਰ ਵਿੱਚ ਆਏ ਸੀ।
ਹਾਂਜੀ। ਕਿੰਨੇ ਜਣੇ ਸੀ? ਉਹ ਸਰ ਤਿੰਨ ਜਣੇ ਦਿਖ ਰਹੇ ਆ।
ਤੇ ਪੁਲਿਸ ਨੇ ਕਾਰਵਾਈ ਕੀਤੀ?
ਪੁਲਿਸ ਨੂੰ ਸਰ ਰਾਤੀ ਬੁਲਾਇਆ ਸੀ, ਉਹਨਾਂ ਨੂੰ PCR ਵਾਲੇ ਆਏ ਸੀ, ਰਿਪੋਰਟ ਦਰਜ ਕਰਾ ਦਿੱਤੀ ਗਈ ਹੈ ਤੇ ਸਵੇਰੇ ਅਸੀਂ ਸਰ ਉਹਨਾਂ ਨੂੰ ਚੌਂਕੀ ਕਹਿ ਕੇ ਆਏ ਆ। ਆਏ ਸੀ ਉਹਨਾਂ ਦੇ ਬੰਦੇ, ਉਹ ਕਹਿੰਦੇ ਕੋਈ ਨਹੀਂ, ਅਸੀਂ ਆਪਣਾ ਤੁਸੀਂ ਜਿੱਦਾਂ ਕੋਈ ਅਸੀਂ ਕਰਦੇ ਕੋਈ ਕਾਰਵਾਈ ਕਰਾਂਗੇ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।